ست سری اکال جی ساریاں نوں۔ دھپ بڑی آ تے اج گرمی وی بہت آ۔ باقی تہانوں دکھاؤندے آں وی کی سسٹم چل رہیا آ۔ تے اج آپاں تے لو جی، آرگینک سبزی لگی آ لگن، تے نالے لاواں گے ہلدی تے نالے لاواں گے بھنڈیاں، مطلب سارا کجھ لا دینا، کریلے کرولے، للڑ پھلڑ۔ تے فیر دیکھیو گل بات بندی۔ لے بندے لگے آ، سرا ای کرائی جاندے آ، کہندے ہتھیں ای کراں گے سارا کجھ۔ نہیں مندے، نہ دھپ نوں مندے آ تے نہ کم نوں مندے آ۔ تے باقی تہانوں سارا کجھ دکھائی جاواں گے، کی سسٹم آ تے کی گل بات آ۔ تے ایداں ای کہوے تسیں جڑے رہیو ساڈے نال تے چک دیاں گے پھٹے۔ لے وی سورنا گیا آ تے موٹر دتی آ سورنے نے آن کے دب۔ تے سورنے، مکی نوں پانی؟
ہاں جی، ہاں جی۔
بلے، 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 بلے۔ اوہ مکی مکی لا تی، پانی مکا دینا سورنے ہوناں نے لا لا مکی نوں۔ مینوں لگدا اینا تاں جھونے نوں نہیں لگدا جنا سورنے مکی نوں ٹھوکی جاندے ہیں۔ دناں چ ای ہور طرح ہو جاندی اے نا، دن چ ای، دن چ ای۔ اوہ دیکھ، ایداں لگدا تاں پانی نہیں لایا ہوندا کدی۔ اوہو ہو، دھپ وی بہت پین لگ پئی یار۔
نال ای چھڈ جانی پانی تے لا تا۔
ہاں۔ لے وی مترا، کوئی دھپ نہیں دیکھی، چھاں نہیں دیکھی۔ یار ہونی لگے لاؤن ہلدی۔ چل ہندرا آ جا اوئے، فیر لاؤنے آ پانی۔ تے وٹاں دتیاں بنا۔ تے اج کل آرگینک ای کھایا کرنا سارا کجھ۔ اگے وی چلو کھاندے آں۔ توں وی آ جا، پر نال ہلدی لواؤنی پینی آ۔ آ جا۔
میرا مندا حال ہے، ادھر پانی نا۔
تے لے وی میں کم چھڈ کے آ گیا گھرے۔ گھرے اج تاں آ گیا چھیتی وی اجیت سنگھ ہونی اج گئے سکول بس آپدی، ਸਕੂਲ ਬੱਸ 'ਚ, ہے نا۔ مطلب چلو آؤندی تاں کار آ لین، ਸਕੂਲ ਕਾਰ 'ਚ। تے اوہنوں ایہہ سیگا وی پاپا ای چھڈ کے آؤگا، پاپا ای لے کے آؤگا، پر اوہنوں ایہہ نہیں سی پتا وی اج کار چ ای جانا پینا تے کار چ ای آؤنا پینا۔ تے اوداں میں لے آؤنا سی، پر مینوں ایہہ سی وی چلو گجھ جوگا نا، فیر اوکھا نہ کرے۔ تے چلو آجو دیکھدے آں وی کی حالات آ۔ اجیت سنگھ دا تاں سون the time ہویا، تے دیکھدے آں وی ہن اجیت سنگھ ہونی کیہڑے حالات وچ ستے آ جاں جاگدے آ۔ تے آجو۔ تے لو جی، اجیت سنگھ ہونی آ گئے۔ جیتے، ہائے او ربا اوئے، نینو آئیاں پئیاں سی، اوہ ستے پئے سی اسیں تاں۔
ਅੱਜ ਤਾਂ ਸੁੱਤੇ ਪਏ ਸੀ।
ਅਜੇ ਦੂਦੂ ਹੋ ਗਿਆ ਲੱਗਦਾ ਵਿੱਚੇ ਹੀ।
ਨਹੀਂ, ਨਹੀਂ।
ਆਹੋ, ਤਾਂ ਹੀ ਡਰੈਸ ਅਪ ਚੇਂਜ ਹੋਈ ਆ।
ਓ ਅਜੇ ਮੰਮਾ ਨੇ ਕਰਾਇਆ ਨਹੀਂ ਨਾ ਗੱਡੀ ਵਿੱਚ, ਹਨਾ? ਕਿੱਥੇ ਆ ਗਏ?
ਚੱਲ ਲੈ ਉੱਧਰ।
ਆ ਫੜ। ਚਲੋ।
ਡੁੱਡੂ ਲੈ ਲਓ ਜੀ, ਡੁੱਡੂ।
ਤਾਕੀ ਵਿੱਚ ਦੀ ਹੋਈ ਐਂਟਰੀ ਹੋ ਗਈ ਆ। ਫੜ ਬੈਗ ਵੀ। ਤਾਕੀ ਵਿੱਚ ਦੀ ਐਂਟਰੀ ਕਰ ਲਈ ਓਏ। ਇੱਧਰ ਦੇਖ, ਇੱਧਰ ਮੇਰੇ ਵੱਲ ਦੇਖ। ਸਕੂਲੋਂ ਆਣ ਕੇ ਹੋ ਗਿਆ ਚਾਰਜ?
ਨਹੀਂ।
ਹਾਂ, ਸੁੱਤਾ ਕਾਹਦੇ ਨਹੀਂ? ਚਾਰਜ ਹੋ ਗਿਆ? ਓਏ, ਮੇਰੇ ਵੱਲ ਦੇਖ ਅਜੀਤ, ਹੋ ਗਿਆ ਚਾਰਜ? ਤੇ ਫੇਰ ਚਾਰਜ ਹੋ ਗਿਆ ਤਾਂ ਖਲਾਰਾ ਪਾਉਣਾ ਇੰਨਾ? ਯਾਰ, ਕੀ ਕਰਦਾ ਤੂੰ? ਅਜੀਤ, ਹਟ ਜਾ ਯਾਰ, ਐਲਤਾ ਨਾ ਕਰ ਯਾਰ। ਓਏ ਅਜੀਤ, ਤੇ ਖੁੱਭ ਵੀ ਜਾਣੀਆਂ ਸੂਈਆਂ ਫਿਰ। ਓਏ, ਨਾਨੀ ਉਧਰ ਕੀ ਕਰਦੀ ਆ? ਕੀ ਕਰਦੀ ਆ? ਕਿਹੜਾ ਕੰਮ?
ਸਹੀ ਕਰਦੀ, ਸਹੀ।
ਲੈ, ਆ ਜਾ, ਦਿਖਾਈਏ ਕੀ ਕਰਦੀ ਆ। ਆ ਜਾ, ਚੱਲ ਤੁਰ, ਆ ਜਾ। ਮਿਨਿਸਟਰ ਨਾ ਬਣ। ਓਏ, ਚੱਲ ਚੱਲੀਏ, ਸ਼ਹਿਰ ਚੱਲੀਏ। ਅਜੀਤ।
ਪਾਪਾ, ਸੂਈ ਹੈ ਨਹੀਂ।
ਸੂਈ ਹੈ ਨਹੀਂ ਗੀ, ਆ ਜਾ ਸ਼ਹਿਰ ਚੱਲੀਏ। ਆ ਦੇਖ, ਆ ਦੇ ਕੋਰੀਅਰ ਕਰਕੇ ਆਉਣੇ ਆਪਾਂ। ਆ ਦੇ, ਆ ਦੇ ਸੂਟ ਤਿਆਰ ਹੋ ਗਏ ਓਏ, ਆ ਦੇ ਸਾਰੇ। ਓ ਲੈ, ਲੈ ਓਏ, ਆ ਦੇ ਓਏ ਅਜੀਤ, ਤਿਆਰੀ ਹੋ ਗਈ ਆ, ਆ ਚੱਲੀਏ, ਕੋਰੀਅਰ ਕਰਕੇ ਆਉਣੇ। ਚੱਲ ਨਾਲੇ ਘੁੰਮੀ ਕਰ ਲਈ, ਆ ਜਾ।
ਸੂਈ ਹੈ ਨਹੀਂ ਮੇਰੇ ਕੋਲ।
ਹੈਂ?
ਸੂਈ
ਉਹ ਤਾਂ ਮੈਨੂੰ ਪਤਾ ਕੀ ਹੈਗਾ ਕੀ ਨਹੀਂ। ਆ ਜਾ ਮੇਰਾ ਪੁੱਤ।
ਸੂਈ ਹੈ ਨਹੀਂ।
ਆ ਜਾ, ਆ ਜਾ, ਆ ਜਾ, ਆ ਜਾ।
ਸੂਈ, ਮੇਰੇ ਕੋਲ ਸੂਈ ਹੈ ਨਹੀਂ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ।
ਪਰ ਅੰਦਰ ਦੇਖੋ ਕੀ ਹੈ।
ਛੱਡ ਦੇ ਸੂਈ, ਰੱਖ ਦੇ ਉੱਥੇ। ਸੂਈ ਖੁੱਭ ਜਾਣੀ, ਰੱਖ ਦੇ। ਕਿਹਨੂੰ ਲੈਣ ਚੱਲੇ ਆ?
ਪ੍ਰਭ ਦੀਦੀ ਨੂੰ।
ਪ੍ਰਭ ਦੀਦੀ ਨੂੰ ਆ ਗਈ ਸਕੂਲੋਂ। ਉਹ ਬੱਲੇ ਬੱਲੇ।
ਠੀਕ ਹੈ ਪ੍ਰਭ ਦੀਦੀ।
ਹੈਂ?
ਠੀਕ ਹੈ।
ਉਹ ਦੇ ਆ ਗਈ, ਉਹ ਦੇ ਆ ਗਈ, ਆ ਗਈ। ਹਾਂਜੀ।
ਹੈਂ?
ਕਿੱਥੋਂ ਆਏ?
ਸਕੂਲੋਂ।
ਬੜਾ ਬੈਗ ਭਾਰਾ ਆ। ਹੈਂ? ਅਜੀਤ ਦਾ ਨਹੀਂ ਸੀ ਇੰਨਾ ਭਾਰਾ ਬੈਗ।
75 ਬੁੱਕਸ।
70?
5।
ਲਾ।
ਪਰ ਮੇਰੇ ਬੈਗ ਬੁੱਕ ਹੈ ਨਹੀਂ ਹੈ।
ਤੇਰੇ ਬੈਗ 'ਚ ਹੈ ਨਹੀਂ ਬੁੱਕ? ਤੇ ਪੁੱਤ ਤੂੰ ਪੜ੍ਹਨ ਥੋੜੀ ਜਾਣਾ, ਤੂੰ ਤੇ ਖੇਲਣ ਖੇਲੀ ਕਰਨ ਜਾਣਾ। ਹੈਂ?
ਮੈਂ ਪੜ੍ਹ ਕੇ ਨਹੀਂ ਆਇਆ।
ਪੜ੍ਹ ਕੇ ਨਹੀਂ ਆਇਆ? ਅੱਜ ਕੀ ਕੀਤਾ ਫੇਰ?
ਮੈਂ ਖੇਲਣਾ।
ਖੇਲਿਆ ਹੀ? ਓ ਤੇਰਾ ਪ੍ਰਭ, ਗੇਟ ਹੋ ਪੁੱਤ। ਅੱਜ ਖੇਲਿਆ ਹੀ ਹੈ। ਤੇ ਅੱਗੇ ਵੀ ਪੁੱਤ ਆਪਾਂ ਖੇਲ ਕੇ ਹੀ ਆਉਣੇ ਆ। ਅੱਗੇ ਗੱਡੀ KBC ਵੜ ਕੇ ਆਉਣੇ ਆ। ਹੈਂ? ਚੱਲ, ਚੱਲ, ਆ ਜਾ, ਨਾਨੀ ਦੇਖੀਏ ਕੀ ਕਰਦੀ ਆ। ਹਟ ਜਾ।
ਜੀਤੇ ਦਾ ਹਾਲੈਂਡ ਖੜਾ ਲੱਗਦਾ ਮੈਨੂੰ, ਬੜਾ ਸਾਈਡ ਤੇ ਲਾਇਆ ਖੜਾ ਕੀਤਾ ਆ। ਹੈਂ, ਕਿੱਥੇ ਫਸ ਗਿਆ ਟਰੈਕਟਰ? ਲੈ, ਇਦਾਂ ਚਲਾਈਦਾ ਇਹ? ਇਦਾਂ ਚਲਾਈਦਾ? ਉਹ ਤੇਰੀ, ਹੌਲੀ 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 ਹੌਲੀ, ਹਾਂ, ਹੌਲੀ ਹੌਲੀ, ਪਲਟਾ ਤਾਂ ਦੇਖ ਲਾ। ਤੇ ਲੈ ਵੀ ਮਾਤਾ ਅਚਾਰ ਨਹੀਂ ਮੁੱਕਣ ਦਿੰਦੀ, ਅਚਾਰ ਦੀ ਤਿਆਰੀ ਹੋਰ ਚੱਲ ਪਈ ਆ। ਆਹ ਲਾਲ ਮਿਰਚਾਂ, ਗਾਜਰਾਂ, ਅਦਰਕ ਤੇ ਆਹ ਗੋਭੀ ਦਾ ਮੈਨੂੰ ਲੱਗਦਾ ਆ ਪੈ ਗਿਆ ਆ, ਤੇ ਆਹ ਲਸਣ। ਚਲੋ ਥੋੜਾ ਥੋੜਾ ਸਾਰਾ ਹੋ ਜਾਊਗਾ ਇਕੱਠਾ ਤੇ ਬਾਅਦ ਚੋਂ ਹੋ ਜਾਊਗੀ ਸਾਰੇ ਦੀ ਤਿਆਰੀ ਤੇ ਫੇਰ ਗਾਂਹ ਹੋਰ ਪੈ ਜਾਊਗਾ ਸੀਜ਼ਨ ਦੇ ਹਿਸਾਬ ਨਾਲ। ਹੌਲੀ ਯਾਰ, ਪਲਟ ਗਿਆ। ਚੱਲ ਕੋਈ ਨਹੀਂ। ਆ ਕੋਰੀਅਰ ਕਰਨਾ ਕਿਹਦਾ ਇਹ? ਕਿਆ ਬਾਤ ਆ। ਉਹ ਚੱਲ ਕੋਰੀਅਰ ਕਰਕੇ ਆਈਏ ਅਜੀਤ। ਚੱਲ ਠੀਕ ਹੈ ਜੀ, ਤੇ ਬਾਏ ਕਰ ਦੇ ਸਾਰਿਆਂ ਨੂੰ। ਬਾਏ, ਤੂੰ ਕਹਿ ਅਗਲੀ ਵੀਡੀਓ 'ਚ ਮਿਲਦੇ ਆ। ਨਾ ਫੇਰ ਚਾਵਲ ਜਾਣਾ ਹੁੰਨਾ। ਕਹਿ ਦੇ ਤੂੰ ਕਹਿ ਅਗਲੀ ਵੀਡੀਓ ਵਿੱਚ ਮਿਲਦੇ ਬਹੁਤ ਛੇਤੀ। ਚੱਲ ਫੇਰ ਚੰਗਾ, ਬਾਏ।